ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਕਾਫੀ ਟਾਈਮ ਬਾਅਦ ਆਪਾਂ ਜਿਹੜਾ ਦੁਬਾਰਾ ਫਿਰ vlog ਸਟਾਰਟ ਕਰਨ ਜਾ ਰਹੇ। ਕੁਝ ਚੈਨਲ 'ਚ ਫਾਲਟ ਆ ਗਿਆ ਸੀਗਾ ਤੇ ਕੁਝ ਆਪਣੇ ਕੋਲ ਟਾਈਮ ਹੈ ਨਹੀਂ ਸੀਗਾ। ਤੇ ਚਲੋ ਆਪਾਂ ਕੋਸ਼ਿਸ਼ ਕਰਾਂਗੇ ਦੁਬਾਰਾ ਫਿਰ ਤੁਹਾਨੂੰ ਸਭ ਨਾਲ ਜੁੜਨ ਦੀ। ਤੇ ਜਿਹੜਾ ਅੱਜ ਦਾ ਆਪਣਾ vlog ਹੈ ਨਾ, ਉਹ ਹੈਗਾ ਏ ਕਣਕ ਦੇ ਉੱਪਰ। ਅੱਜ ਕਣਕ ਨੂੰ ਕਦੋਂ ਪਾਣੀ ਲਾਉਣਾ ਚਾਹੀਦਾ, ਕਦੋਂ ਨੂੰ ਮੈਗਜ਼ੀਨ ਕਰਨੀ ਚਾਹੀਦੀ, ਕਦੋਂ ਖਾਦ ਪਾਉਣੀ ਚਾਹੀਦੀ ਆ, ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਤੇ ਅੱਜ ਫਿਰ ਮੇਰੇ ਨਾਲ ਗੁਰਜਿੰਦਰ ਛੋਟਾ ਵੀਰ ਹਾਜ਼ਰ ਆ। ਤੁਹਾਨੂੰ ਪਤਾ ਹੀ ਹੈ ਗੁਰਜਿੰਦਰ ਦੇ ਬਾਰੇ ਵੀ, ਗੁਰਜਿੰਦਰ ਇੱਕ ਡੇਅਰੀ ਦੇ ਨਾਲ ਨਾਲ ਜਿਹੜਾ ਖੇਤੀਬਾੜੀ ਨੂੰ ਵੀ ਸਾਂਭਦਾ। ਤੇ ਹੋਰ ਗੁਰਜਿੰਦਰ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੱਸੋ?
ਬਸ ਵਧੀਆ। ਹੋਰ ਵਧੀਆ ਚੱਲ ਰਿਹਾ ਕੰਮਕਾਰ?
ਹਾਂਜੀ, ਬਹੁਤ ਵਧੀਆ, ਪਰਮਾਤਮਾ
ਡੇਅਰੀ ਫਾਰਮ ਵੀ ਸਟਾਰਟ ਹੋ ਗਿਆ ਫਿਰ ਪੂਰਾ, ਹੈਂ?
ਹਾਂਜੀ, ਹਾਂਜੀ।
ਚਲੋ ਆਪਾਂ ਉਹਦੇ ਤੇ ਵੀ ਕਿਸੇ ਦਿਨ ਬੁਲਾਵਾਂਗੇ। ਅੱਛਾ ਗੁਰਜਿੰਦਰ, ਜਿਹੜਾ ਕਣਕ ਤੇ ਆਪਾਂ ਅੱਜ vlog ਬਣਾਉਣ ਲੱਗੇ ਸੀਗੇ, ਤੇ ਮੇਰਾ ਪਹਿਲਾ ਸਵਾਲ ਇਹੀ ਸੀਗਾ ਵੀ ਕਣਕ ਨੂੰ ਜਿਹੜਾ ਪਹਿਲਾ ਪਾਣੀ ਕਦੋਂ ਲਾਉਣਾ ਚਾਹੀਦਾ, ਕਿੰਨੇ ਦਿਨ ਬਾਅਦ ਲਾਉਣਾ ਚਾਹੀਦਾ ਵਾ?
ਹਾਂਜੀ। ਪਹਿਲਾ ਪਾਣੀ ਜੀ, ਜਦੋਂ ਆਪਾਂ ਜਿਵੇਂ ਬਿਜਾਈ ਕਰਤੀ ਜੀ, ਜੀ। ਠੀਕ ਹੈ ਜੀ, ਉਸ ਤੋਂ ਆਪਾਂ 25 ਦਿਨ ਦੇ ਕਰੀਬ, 25 ਦਿਨ ਬਾਅਦ ਆਪਾਂ ਪਾਣੀ ਲਗਾਉਣਾ ਸ਼ੁਰੂ ਕਰ ਸਕਦੇ ਹਾਂ ਜੀ।
ਕਿ ਕਦੋਂ ਪਤਾ ਲੱਗਦਾ ਵੀ ਹੁਣ ਕਣਕ ਜਿਹੜਾ ਪਾਣੀ ਮੰਗ ਰਹੀ? ਕੋਈ ਨਿਸ਼ਾਨੀਆਂ ਵੀ ਹੁੰਦੀਆਂ ਕਿ ਬਸ 25 ਦਿਨ ਬਾਅਦ ਆਪਾਂ ਜਿਹੜਾ ਲਾ ਹੀ ਦੇਣਾ ਹੁੰਦਾ?
ਨਹੀਂ, ਜ਼ਰੂਰੀ ਨਹੀਂ ਜੀ, ਜ਼ਮੀਨ ਜ਼ਮੀਨ ਦਾ ਵੀ ਫਰਕ ਹੁੰਦਾ ਜੀ।
ਹਾਂ ਹਾਂ।
ਜਿਹੜੀਆਂ ਜ਼ਮੀਨਾਂ ਜਿਵੇਂ ਲਾ ਲਓ ਆ ਗਈਆਂ ਜੀ, ਭਾਰੀਆਂ ਜ਼ਮੀਨਾਂ ਆ ਗਈਆਂ ਜੀ, ਜਿੱਥੇ ਆਪਾਂ ਪਹਿਲਾਂ ਰੌਣੀ ਕੀਤੀ ਹੋਈ ਹੈ, ਕਈ ਵਾਰੀ ਉਹਦੇ 'ਚ ਹੋ ਸਕਦਾ ਆਪਾਂ ਨੂੰ 30-35 ਦਿਨਾਂ ਬਾਅਦ ਵੀ ਲਾਈਏ।
ਓਕੇ।
ਠੀਕ ਹੈ ਜੀ। ਕਈ ਵਾਰੀ ਰੇਤਲੀ ਜ਼ਮੀਨ ਹੁੰਦੀ ਹੈ, ਜਲਦੀ ਥੱਲੋਂ ਜ਼ਮੀਨ ਸੁੱਕ ਜਾਂਦੀ, ਉਹ 'ਚ ਹੋ ਸਕਦਾ ਆਪਾਂ ਨੂੰ 20-22 ਦਿਨਾਂ ਬਾਅਦ ਵੀ ਲਾਉਣਾ
ਯਾਨੀ ਕਿ ਜਿਹੜੀ ਪੱਕੀ ਪੈਲੀ ਆ, ਉੱਥੇ ਟਾਈਮ ਲੱਗ ਸਕਦਾ ਵਾ ਨਾ?
ਹਾਂਜੀ, ਜ਼ਮੀਨ ਦੇ ਹਿਸਾਬ ਤੇ ਲਗਾਉਣਾ ਹੁੰਦਾ ਜੀ। ਬਾਕੀ ਨਾਰਮਲ ਆਪਾਂ ਸਾਰੀਆਂ ਜ਼ਮੀਨਾਂ ਨੂੰ ਆਪਾਂ ਐਵਰੇਜ ਮੰਨ ਕੇ ਕਹਿ ਦਿੰਦੇ ਹਾਂ ਕਿ 25 ਦਿਨਾਂ ਬਾਅਦ ਲਗਾ ਦਿਓ ਜੀ ਪਾਣੀ।
Okay, okay.
ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਜੀ ਫਿਰ।
Okay, okay, okay.
ਹਾਂਜੀ।
ਅੱਛਾ ਗੁਰਜਿੰਦਰ, ਪਾਣੀ ਤੋਂ ਪਹਿਲਾਂ ਮੈਗਜ਼ੀਨ ਵੀ ਹੁੰਦੀ ਆ।
ਹਾਂਜੀ, ਹਾਂਜੀ।
ਇਹ ਕੀ ਹੁੰਦਾ, ਮੈਗਜ਼ੀਨ ਕਦੋਂ ਕਰਨੀ ਚਾਹੀਦੀ ਹੈ ਜਿਹੜੀ? ਤੇ ਕਿਹੜੀ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਵੀ ਹੁਣ ਕਣਕ ਨੂੰ ਜਿਹੜੀ ਮੈਗਜ਼ੀਨ ਆਪਾਂ ਨੂੰ ਕਰਨੀ ਪੈਣੀ ਆ?
ਮੈਗਨੀਜ਼ ਦੀ ਸਪਰੇਅ ਜੀ ਆਪਾਂ ਕਰ ਸਕਦੇ ਹਾਂ, ਪਾਣੀ ਲਗਾਉਣ ਤੋਂ 2-4 ਦਿਨ ਪਹਿਲਾਂ ਕਰ ਸਕਦੇ ਹਾਂ। ਠੀਕ ਹੈ ਜੀ। ਉਹਦੀਆਂ ਨਿਸ਼ਾਨੀਆਂ ਹੁੰਦੀਆਂ, ਤੁਸੀਂ ਜਿਹੜਾ ਬੂਟੇ ਦਾ ਪੱਤਾ ਵੇਖਣਾ ਜੇ ਪੱਤੇ ਤੇ ਸਲੇਟੀ ਰੰਗ, ਨਾੜੀਆਂ ਜਿਹੜੀਆਂ ਹੁੰਦੀਆਂ, ਉਹਦੇ ਚੋਂ ਐਂ ਸਲੇਟੀ ਰੰਗ ਬਣ ਗਿਆ ਜੀ, ਠੀਕ ਹੈ ਜੀ, ਜਾਂ ਪੀਲਾ ਜਿਹਾ ਰੰਗ, ਪੀਲੇ ਤੋਂ ਸਲੇਟੀ ਰੰਗ ਦੇ ਵਿਚਕਾਰ ਜੇ ਬਣ ਗਿਆ, ਤਾਂ ਉਹ ਮੈਗਨੀਜ਼ ਦੀ ਘਾਟ ਹੁੰਦੀ ਹੈ ਜੀ।
ਜੀ। ਅੱਛਾ। ਅੱਛਾ, ਅੱਛਾ।
ਉਹਦੇ ਵਾਸਤੇ ਤੁਸੀਂ ਕੀ ਕਰਨਾ ਜੀ, 1 ਕਿਲੋ ਮੈਗਨੀਜ਼ ਸਲਫੇਟ, ਠੀਕ ਹੈ ਜੀ, ਉਹ ਲੈਣੀ ਹੈ ਤੇ 200 ਲੀਟਰ ਪਾਣੀ ਦੇ ਵਿੱਚ, ਅੱਛਾ, ਘੋਲ ਬਣਾ ਕੇ ਤੁਸੀਂ ਛਿੜਕਾਅ ਕਰ ਦੇਣਾ ਜੀ। ਇਹ ਕਰਨਾ ਪਾਣੀ ਲਾਉਣ ਤੋਂ 2-4 ਦਿਨ ਪਹਿਲਾਂ।
2-4 ਦਿਨ ਪਹਿਲਾਂ ਨਾ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਮੈਗਜ਼ੀਨ ਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਜਿਹੜੀਆਂ ਪਾ ਸਕਦੇ ਹਾਂ ਜਿਵੇਂ?
ਬਾਕੀ ਇਹ ਨਾ ਜਿਵੇਂ ਤੁਸੀਂ, ਜਿਵੇਂ ਕਿਸਾਨ ਵੀਰ ਕਰ ਰਹੇ ਨੇ, ਤੁਸੀਂ urea ਪਾ ਸਕਦੇ ਹੋ ਜੀ ਮੈਗਨੀਜ਼ ਦੇ, ਕਿਲੋ urea ਘੋਲ ਲਓ ਜੀ, ਇਹਨਾਂ ਦਾ ਘੋਲ ਅਲੱਗ-ਅਲੱਗ ਰੱਖ ਲਓ ਤੇ ਬਾਅਦ 'ਚ ਇਕੱਠਾ ਕਰਕੇ ਤੇ ਛਿੜਕਾਅ ਕਰ ਦਿਓ ਜੀ।
ਅੱਛਾ, ਅੱਛਾ ਗੁਰਜਿੰਦਰ, ਇਹ ਤਾਂ ਆਪਾਂ ਮੈਗਨੀਜ਼ ਦੀ ਗੱਲ ਹੋ ਗਈ ਹੈ ਨਾ। ਇਸ ਤੋਂ ਬਾਅਦ ਹੁਣ urea ਖਾਦ ਵੀ ਪਾਉਣੀ ਆ, ਉਹ ਪਾਣੀ ਤੋਂ ਬਾਅਦ ਪਾਉਣੀ ਚਾਹੀਦੀ ਆ?
ਇਹ ਨਾ ਜੀ urea ਖਾਦ ਵੈਸੇ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਪਹਿਲੇ ਅਤੇ ਦੂਜੇ ਪਾਣੀ ਲਾ ਕੇ, ਪਹਿਲੇ ਪਾਣੀ ਦੇ ਉੱਤੋਂ ਇੱਕ ਗੱਟਾ ਪਾ ਦਿਓ ਜੀ। ਅੱਛਾ ਜੀ। ਤੇ ਦੂਜੇ ਪਾਣੀ ਲਾ ਕੇ ਉਸ ਤੋਂ ਬਾਅਦ ਇੱਕ ਗੱਟਾ ਪਾ ਦਿਓ ਜੀ। ਹਾਂ। ਠੀਕ ਹੈ ਜੀ। ਲਗਭਗ ਆਪਾਂ ਇਹ 55 ਦਿਨਾਂ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ ਜੀ।
ਦੋ ਗੱਟੇ ਯਾਨੀ ਕਿ 55 ਦਿਨਾਂ ਦੇ ਪੂਰੀ ਕਰਨੀ। ਹਾਂਜੀ। ਅੱਛਾ ਯਾਰ ਗੁਰਜਿੰਦਰ, ਮੈਂ ਇੱਕ ਦੇਖਦਾ ਜਿਵੇਂ ਆਪਾਂ ਨਾ ਕਿਸਾਨ ਆਮ ਹੀ ਦੇਖੀ ਦੇ ਯਾਰ, ਗਵਾਂਢੀ ਨੇ ਦੋ ਤਿੰਨ ਪਾ ਤੇ ਆਪਾਂ ਵੀ ਤਿੰਨ ਹੀ ਪਾ ਦਈਏ। ਹਾਂਜੀ। ਉਹਦਾ ਵੀ ਕੋਈ ਫਾਇਦਾ ਹੁੰਦਾ ਕਿ ਬਸ ਉਹ ਚੱਲੀ ਮਗਰ ਭੱਲੀ ਵਾਲੀ ਗੱਲ ਹੀ ਹੋ ਜਾਂਦੀ ਆ?
ਉਹ ਗੱਲ ਹੀ ਹੈ ਜੀ, ਕਿਉਂਕਿ ਐ ਨਾ ਜੀ ਜ਼ਮੀਨ ਨੂੰ ਆਪਾਂ ਜਿਵੇਂ ਗਝਾ ਲਾਂਗੇ ਉਵੇਂ ਹੀ ਹੋ ਜਾਂਦਾ ਜੀ। ਜੇ ਆਪਾਂ ਹੁਣ ਨਾਲ ਜਿਵੇਂ ਲਾ ਲਓ ਕਈ ਚਾਰ ਗੱਟੇ ਆਪਾਂ ਕਣਕ ਨੂੰ ਪਾ ਤੇ ਜੀ, ਠੀਕ ਹੈ ਜੀ। ਜੇ ਅਗਲੀ ਵਾਰੀ ਆਪਾਂ ਸੋਚਾਂਗੇ, ਅਗਲੀ ਵਾਰੀ ਆਪਣੇ ਦੋ ਗੱਟਿਆਂ ਤੇ ਕਣਕ ਹੋਣੀ ਨਹੀਂ।
ਹੋਣੀ ਨਹੀਂ ਗੀ।
ਠੀਕ ਹੈ ਜੀ। ਜਿਵੇਂ ਹੁਣ ਅਸੀਂ ਆਪ ਖੁਦ ਕਣਕ ਨੂੰ ਅਸੀਂ ਦੋ ਗੱਟੇ ਪਾਉਣੇ ਆ ਜੀ ਖਾਦ, ਠੀਕ ਹੈ ਜੀ। ਤੇ ਕਈ ਹੁਣ 3.5, ਚਾਰ ਚਾਰ ਗੱਟੇ ਵੀ ਪਾਈ ਜਾਂਦੇ ਆ ਜੀ।
ਪਰ ਉਹਦਾ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਤਾਂ ਕੋਈ, ਹੈ ਨਾ?
ਹਾਂਜੀ।
ਹਾਂ, ਬਿਲਕੁਲ, ਬਿਲਕੁਲ।
ਉਹਦੇ ਨਾਲ ਪੈਸੇ ਦੀ ਵੀ ਬਰਬਾਦੀ ਹੈ ਜੀ, ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਜੀ, ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ।
ਘਟ ਜਾਂਦੀ ਆ। ਹਾਂਜੀ। ਬਿਲਕੁਲ, ਬਿਲਕੁਲ। ਦਰਸ਼ਕੋ, ਹਮੇਸ਼ਾ ਇਹ ਨਹੀਂ ਸੋਚਣਾ ਚਾਹੀਦਾ ਵੀ ਗਵਾਂਢੀ ਨੇ ਤਿੰਨ ਪਾ ਤੇ ਤੇ ਮੈਂ ਵੀ ਤਿੰਨ ਹੀ ਪਾ ਦਿਆਂ। ਜਿੰਨੀ ਕੁ ਆਪਣੀ ਜ਼ਮੀਨ ਨੂੰ ਖਾਦ ਦੀ ਲੋੜ ਆ, ਜਿੰਨੀ ਆਪਾਂ ਫਸਲ ਬੀਜੀ ਹੋਈ, ਜਿੰਨੀ ਉਹਨੂੰ ਲੋੜ ਆ, ਓਨੀ ਹੀ ਮਾਤਰਾ ਦੇ ਵਿੱਚ ਜਿਹੜੀ ਉਹ ਪਾਉਣੀ ਚਾਹੀਦੀ ਹੈ ਨਾ।
ਬਾਕੀ ਝਾੜ ਹੈ ਨਾ ਜੀ, ਜਿਵੇਂ ਲਾ ਲਓ ਝਾੜ, ਜਾਂ ਤਾਂ ਜੇ ਆਪਾਂ ਖਾਦ ਵੱਧ ਪਾਉਣੇ ਆ, ਜੇ ਹੁਣ ਮੈਂ ਦੋ ਗੱਟਿਆਂ ਨਾਲ 50 ਮਣ ਕੱਢਦਾ ਜੀ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਜੇ ਕੋਈ ਵੀਰ ਚਾਰ ਗੱਟੇ ਪਾਉਂਦਾ, ਜੇ ਤਾਂ ਉਹਦਾ 70 ਮਣ ਨਿਕਲੇ, ਫਿਰ ਤਾਂ ਆਪਾਂ ਕਹੀਏ ਜੀ ਖਾਦ ਪਾਉਣ ਦਾ ਫਾਇਦਾ ਹੋਇਆ ਜੀ।
ਬਿਲਕੁਲ, ਬਿਲਕੁਲ।
ਜੇ ਉਹਦਾ ਵੀ ਨਿਕਲਦਾ ਫਿਰ ਵੀ 50 ਮਣ ਹੀ ਹੈ, ਫਿਰ ਆਪਾਂ ਨੂੰ ਕੀ ਫਾਇਦਾ ਜੀ ਖਾਦ ਪਾਉਣ ਦਾ?
ਬਿਲਕੁਲ, ਬਿਲਕੁਲ। ਫਿਰ ਤਾਂ ਓਨੀ ਹੀ ਪਾਓ ਜਿੰਨੀ ਜ਼ਰੂਰਤ ਹੈ ਨਾ। ਅੱਛਾ ਗੁਰਜਿੰਦਰ, ਅੱਜ ਦੇ ਜਿਹੜਾ ਹੁਣ ਦਾ ਟਾਈਮ ਕਣਕ ਦਾ ਚੱਲਦਾ ਪਿਆ, ਜਿਹੜੀ ਕਣਕ ਆਪਾਂ ਬਿਜਾਈ ਕੀਤੀ ਹੋਈ ਆ, ਹਾਂਜੀ। ਹੋਰ ਕਿਹੜੇ ਕਿਹੜੀਆਂ ਕਿਸਾਨਾਂ ਜਿਹੜੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਕਿਹੜੇ ਕਿਹੜੇ ਗੱਲਾਂ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਇਸ ਮਹੀਨੇ ਦੇ ਵਿੱਚ ਜਿਹੜਾ?
ਆਪਾਂ ਜੀ ਜਿਵੇਂ ਲਾ ਲਓ ਕਿਸਾਨ ਵੀਰ ਇਹ ਗਲਤੀ ਕਰ ਰਹੇ ਹੁੰਦੇ, ਜਿਵੇਂ ਮੈਗਨੀਜ਼ ਆਪਾਂ ਹੁਣ ਸਪਰੇਅ ਚੱਲ ਰਹੀ ਹੈ ਨਾ ਜੀ, ਉਹ ਆਪਾਂ 0.5% ਦੇ ਹਿਸਾਬ ਤੇ ਪਾਣੀ ਨਾਲ ਘੋਲ ਬਣਾ ਕੇ ਕਰਨੀ ਹੁੰਦੀ ਹੈ।
ਬਿਲਕੁਲ, ਹਾਂ।
ਮਤਲਬ ਕਿ 5 ਗ੍ਰਾਮ 1 ਲੀਟਰ ਪਾਣੀ, 5 ਗ੍ਰਾਮ ਮੈਗਨੀਜ਼ ਤੇ 1 ਲੀਟਰ ਪਾਣੀ, ਇਸ ਹਿਸਾਬ ਨਾਲ ਘੋਲ ਬਣਾ ਕੇ ਕਰਨਾ ਚਾਹੀਦਾ। ਜੇ ਆਪਾਂ 1 ਕਿੱਲੋ 1 ਕਿੱਲੇ ਨੂੰ ਕਰਨੀ ਹੈ ਨਾ ਜੀ, 200 ਲੀਟਰ ਪਾਣੀ ਚਾਹੀਦਾ ਜੀ। ਅੱਛਾ। ਠੀਕ ਹੈ ਜੀ। ਕਿਸਾਨ ਵੀਰ ਕੀ ਕਰਦੇ ਨੇ, ਢੋਲਕੀਆਂ ਲਾਉਂਦੇ ਨੇ ਚਾਰ, 100 ਲੀਟਰ ਪਾਣੀ ਬਣਦਾ ਜੀ। 100 ਲੀਟਰ ਵੀ ਫੁੱਲ ਢੋਲਕੀ 'ਚ ਹੀ ਬਣਦਾ, ਉਹ ਵੀ ਮਤਲਬ ਕਿ ਥੋੜ੍ਹੀ ਜਿਹੀ ਉੱਤੋਂ ਊਣੀ ਰਹਿ ਜਾਂਦੀ ਹੈ। ਪਾਣੀ ਲੱਗਦਾ ਜੀ 80-85 ਲੀਟਰ, ਮੈਗਨੀਜ਼ ਆਪਾਂ ਕਿੱਲੋ ਪਾ ਦਿੰਦੇ ਹਾਂ ਜੀ। ਉਹਦਾ ਆਪਾਂ ਨੂੰ ਰਿਜ਼ਲਟ ਫਿਰ 400-450 ਗ੍ਰਾਮ ਮੈਗਨੀਜ਼ ਦਾ ਹੀ ਮਿਲਣਾ ਜੀ। ਆਪਾਂ ਨੂੰ 1 ਕਿੱਲੋ ਮੈਗਨੀਜ਼ ਦਾ ਕੋਈ ਫਾਇਦਾ ਨਹੀਂ ਤੇ ਉਹੀ ਜੇ ਆਪਾਂ ਜਿੰਨਾ ਜੇ ਆਪਾਂ ਲਾਉਣੀ ਚਾਰ ਟੈਂਕੀਆਂ ਨੇ, ਹਾਂ, ਹਾਂ।
ਨਹੀਂ ਬਣੇਗਾ ਨਾ।
ਤਾਂ ਉਹਦੇ 'ਚ ਪਾ ਹੀ ਅੱਧਾ ਕਿੱਲੋ ਲਾਓ ਜੀ। ਅੱਛਾ। ਇੱਕ ਪਾਸੇ ਕਿੱਲੋ ਕਰ ਦਿਓ, ਇੱਕ ਪਾਸੇ ਅੱਧਾ ਕਿੱਲੋ ਕਰ ਦਿਓ, ਰਿਜ਼ਲਟ ਸੇਮ ਹੀ ਮਿਲਣਾ ਜੀ ਤੁਹਾਨੂੰ।
ਯਾਨੀ ਕਿ ਵੱਧ ਮਾਤਰਾ ਜਿਹੜੀ ਨਹੀਂ ਪਾਉਣੀ, ਜਾਂ ਫਿਰ ਪਾਣੀ ਜਿਹੜਾ 200 ਲੀਟਰ ਇਹ ਪ੍ਰਤੀ ਏਕੜ 200 ਲੀਟਰ ਲਾਉਣਾ ਚਾਹੀਦਾ ਵਾ।
ਪਾਣੀ, ਹਾਂਜੀ, ਵੱਧ ਲਾਓ। ਹਾਂਜੀ, ਹਾਂਜੀ। ਬਾਕੀ ਜਿਵੇਂ ਹੁਣ ਇੱਕ ਸਪਰੇਅ 2-4 ਦਿਨ ਪਹਿਲਾਂ ਕਰਤੀ ਪਾਣੀ ਲਾਉਣ ਤੋਂ ਜੀ, ਤੇ ਘੱਟ ਤੋਂ ਘੱਟ ਦੋ ਸਪਰੇਆਂ ਬਾਅਦ ਚ ਕਰ ਦਿਓ ਜੀ, ਹਫ਼ਤੇ ਹਫ਼ਤੇ ਦੀ ਵਿੱਥੀ ਤੇ।
ਅੱਛਾ।
ਹਾਂਜੀ।
ਯਾਨੀ ਕਿ ਟਾਈਮ ਪਾ ਕੇ ਦੁਬਾਰਾ ਫਿਰ ਕਰ ਲਓ, ਉਹਦਾ ਜ਼ਿਆਦਾ ਬੈਨੀਫਿਟ ਜਿਹੜਾ ਉਹ ਮਿਲੂਗਾ ਨਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਹੋਰ ਕੋਈ ਗੱਲਬਾਤ ਗੁਰਜਿੰਦਰ?
ਬਸ ਇਹੀ ਹੈ ਜੀ, ਬਾਕੀ ਨਦੀਨਾਂ ਦਾ ਧਿਆਨ ਰੱਖੋ ਜੀ। ਠੀਕ ਹੈ ਜੀ, ਕਣਕ ਦੇ ਜਿਹੜੇ ਨਦੀਨ ਹੁੰਦੇ ਨੇ, ਉਹਨਾਂ ਨੂੰ ਟਾਈਮ ਤੇ ਵੇਖਦੇ ਰਹੋ। ਠੀਕ ਹੈ ਜੀ, ਕਿ ਕਦੋਂ ਸਪਰੇਅ ਦੀ ਲੋੜ ਹੈ, ਉਸ ਹਿਸਾਬ ਨਾਲ ਨਦੀਨਾਂ ਦੇ ਹਿਸਾਬ ਤੇ ਨਦੀਨਾਂ ਦੀ ਪਰਖ ਕਰਕੇ ਸਪਰੇਅ ਕਰ ਲਓ।
ਅੱਛਾ ਗੁਰਜਿੰਦਰ, ਹੋਰ ਕਿਹੜੇ ਕਿਹੜੇ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਵਾ ਨਾ?
ਐਂ ਜੀ, ਜਿਵੇਂ ਮੈਂ ਤੁਹਾਨੂੰ ਅੱਗੇ ਨਦੀਨ ਵਾਲੀ ਗੱਲ ਦੱਸ ਰਿਹਾ ਸੀਗਾ, ਇਸ ਗੱਲ ਦਾ ਧਿਆਨ ਰੱਖੋ, ਜਿਵੇਂ ਵੀ ਆਪਾਂ ਨਦੀਨ ਮਾਰਨੇ ਆ ਜੀ, ਠੀਕ ਹੈ ਜੀ, ਤੇ ਜਿਹੜੇ ਵੀਰਾਂ ਨੇ ਗਾਂਹ ਮੱਕੀ ਲਾਉਣੀ ਹੈ ਜੀ, ਜਿਵੇਂ ਸਾਈਲੇਜ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਔਰ ਸਾਈਲੇਜ ਦਾ ਬੈਨੀਫਿਟ ਵੀ ਬਹੁਤ ਜ਼ਿਆਦਾ ਹੈ, ਤੇ ਉਹ ਨਦੀਨਾਂ ਲਈ ਲੀਡਰ ਸਪਰੇਅ ਨਾ ਕਰਨ ਜੀ। ਅੱਛਾ। ਠੀਕ ਹੈ ਜੀ, 'ਚ ਸੁਲਫੋਸਲਫਰੋਨ ਸਾਲਟ ਆਉਂਦਾ ਜੀ, ਉਹ ਸਪਰੇਅ ਨਾ ਕਰਨ। ਤੇ ਉਹਦੇ ਨਾਲ ਕੀ ਹੈ ਜੀ, ਮੱਕੀ ਜਦੋਂ ਆਪਾਂ ਬੀਜਦੇ ਹਾਂ, ਉਹ ਮੱਕੀ ਉੱਗਦੀ ਨਹੀਂ। ਜੇ ਉੱਗ ਵੀ ਪੈਂਦੀ ਹੈ ਤੇ ਚੱਲਦੀ ਨਹੀਂ, ਦਬੀ ਰਹਿੰਦੀ ਹੈ ਜੀ ਮੱਕੀ। ਉਹਦਾ ਅਸਰ ਲੰਮਾ ਹੁੰਦਾ ਜੀ। ਠੀਕ ਹੈ ਜੀ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣ ਜੀ ਵੀਰ।
ਅੱਛਾ, ਅੱਛਾ, ਅੱਛਾ।
ਹਾਂਜੀ।
ਚਲੋ ਗੁਰਜਿੰਦਰ, ਬਹੁਤ ਬਹੁਤ ਧੰਨਵਾਦ ਵੀਰੇ।
ਕੋਈ ਗੱਲ ਨਹੀਂ।
ਤੇ ਦਰਸ਼ਕੋ, ਹੁਣ ਤੁਹਾਨੂੰ ਦੱਸ ਹੀ ਦਿੱਤਾ ਕਿ ਆਪਾਂ ਦੁਬਾਰਾ ਫਿਰ ਇੱਕ ਵਾਰੀ ਜਿਹੜਾ ਬਣਾਵਾ ਕਰਾਂਗੇ vlog ਨਵੇਂ ਨਵੇਂ, ਹੈ ਨਾ। ਤੇ ਅੱਜ ਦਾ ਸੀਗਾ ਜਿਹੜਾ ਆਪਣਾ ਕਣਕ ਤੇ ਸੀਗਾ ਵੀ ਕਣਕ ਨੂੰ ਕਦੋਂ ਖਾਦ ਪਾਉਣੀ ਚਾਹੀਦੀ, ਕਦੋਂ ਪਾਣੀ ਲਾਉਣਾ ਚਾਹੀਦਾ, ਕਦੋਂ magnize ਕਰਨੀ ਚਾਹੀਦੀ ਹੈ ਨਾ। ਤੇ ਦੱਸਿਓ ਜੀ ਅੱਜ ਦਾ vlog ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਤੁਹਾਡਾ ਸਭ ਦਾ vlog ਦੇਖਣ ਦੇ ਲਈ ਧੰਨਵਾਦ। ਮੇਰੇ ਨਾਲ ਸੀਗਾ ਕੈਮਰਾਮੈਨ ਗੁਰਪਾਲ, ਤੇ ਗੁਰਪਾਲ ਦਾ ਵੀ ਬਹੁਤ ਬਹੁਤ ਧੰਨਵਾਦ।